ਵਧੀਆ ਲਿਆਂਦੇ।
ਵਧੀਆ, ਛਾਂਟ ਕੇ।
ਰੱਖੇ ਆ ਛਾਂਟ ਕੇ ਅਸੀਂ।
ਊਂ ਘਰੇ ਹੋਰ ਵੀ ਹੋਣੀਆਂ?
ਘਰੇ ਵਧੀਆ ਤੋਂ ਵਧੀਆ ਰੱਖੇ ਆ, ਇੱਥੇ ਵਧੀਆ ਰੱਖੇ, ਮਾਲ ਮਾੜਾ ਰੱਖਦੇ ਨਹੀਂ ਅਸੀਂ।
ਠੀਕ ਹੈ, ਸ਼ੌਂਕ ਦੀ ਬੱਕਰੀ ਅੱਛਾ, ਵੀ ਘਰ ਦੀ ਹੀ ਰੱਖਦੇ ਹੋ ਜਾਂ ਕਿਸੇ ਲਵੇ ਹੋਵੇ ਚੰਗੀ ਲੈ ਵੀ ਲੈਂਦੇ ਹੋ?
ਸ਼ੌਂਕ ਦੇ ਤੌਰ ਤੇ ਰੱਖਦੇ ਆ। ਜੇ ਚੰਗੀ ਲੈ ਵੀ ਲੈਂਦੇ ਆ।
ਅੱਛਾ।
ਜੇ ਚੰਗੀ ਆ ਕੋਈ 40-50 ਹਜ਼ਾਰ, ਲੱਖ ਵਾਲੀ, ਉਹ ਲੈਂਦੇ ਆ ਅਸੀਂ।
ਲੈਂਦੇ ਆ। ਸਿੰਗ ਤੇ ਕੰਨ ਸੱਪ ਦੇ ਫਣ ਵਰਗਾ ਚੌੜਾ ਹੈ, ਹਨਾ?
ਹਾਂ।
ਠੀਕ ਹੈ, ਤੇ ਗਰਦਨ ਦੀ ਕਾਢ ਦੇਖ ਲਓ।
ਰੱਖਣੀ ਚੀਜ਼ ਕੋਈ ਖਰੀ ਰੱਖੋ।
ਤੇ ਅੱਗਾ ਪਿੱਛਾ ਦੇਖ ਲਓ ਪੱਠ ਦਾ, ਤੇ ਚਮੜੀ ਦੇਖ ਲਓ।
ਪਿੱਛਾ ਦੇਖੋ। ਬਰੀਕ ਚਮੜੀ ਦੀ ਆ।
ਹਨਾ? ਇਹਦੀ ਕੋਈ ਛੇਲੀ ਛੂਲੀ ਬਾਬਾ?
ਛੇਲੀ ਹੈਗੀ।
ਅੱਛਾ।
ਛੇਲੀ ਵੀ ਖਰੀ ਰੱਖੀ ਹੋ, ਵਧੀਆ ਛੇਲੀ ਰੱਖੀ।
ਅੱਛਾ, ਦਿਖਾ ਤਾਂ ਫਿਰ। ਬੱਕਰੀ ਤੇਰੇ ਪਸੰਦ ਆ ਗਈ ਸਾਡੀ। ਬੱਕਰੀ ਸ਼ੌਕੀਨ ਲਈ ਫਿਰਦਾ।
ਹੈ ਖਰੀਆਂ ਰੱਖੀਆਂ, ਪਸੰਦ ਆਉਣ ਵਾਲੀਆਂ ਲਿਆਂਦੀਆਂ ਮੇਲੇ 'ਚ।
ਅੱਛਾ, ਦਿਖਾ ਬਈ ਮਾੜਾ ਲਵੇ ਕੈਮਰਾ ਮਾਰ ਦੇ।
ਨੱਕ ਦੇ ਨੱਕ ਦੇ ਕਿੱਡਾ ਦੇਖ ਨੱਕ, ਮੇਲਾ ਘੁੰਮ ਕੇ ਦੇਖ, ਲੱਭਣੀਆਂ ਦੇ ਨਾਲ ਦੀਆਂ।
ਦੇਖ ਸਕਦੇ ਹੋ ਚਿੱਟੀ ਅੱਖ ਆਹ ਦਿਖਾ ਕਿਵੇਂ ਐ ਇਸੇ ਦੀ ਆ ਇਹ?
ਬਦਾਮੀ ਸਿੰਗ ਆ। ਇਹ ਇਹਦੀ ਆ।
ਫੜ ਇਹਨੂੰ, ਇਹਦਾ ਨੱਕ ਮੂੰਹ ਦਿਖਾਈਏ।
ਇਹਦੇ ਫੜ ਫੜ ਉਹਨੂੰ ਕਰ, ਫੜ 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 ਫੜ।
ਦੇਖ ਸਕਦੇ ਹੋ ਬਾਈ, ਤੋਹਫਾ ਹੀ ਹੈ, ਤੋਹਫਾ ਹੀ ਲਈ ਫਿਰਦਾ ਬੁੜਾ।
ਹਾਂ ਦੇ ਇਹਦੀ ਆ। ਇਹ ਤਾਂ ਕਾਲੀ ਆ।
ਇਹ ਤਸਵੀਰ ਕਾਲੀ ਤੇ ਆਹ ਦੇਖ ਸਕਦੇ ਹੋ ਕਾਲੀਆਂ ਪੱਠਾਂ ਨਾਗਰੀਆਂ।
ਦੇ ਕਾਲੀ ਪੱਠ।
ਇੱਥੋਂ ਪਤਾ ਲੱਗਦਾ ਬਾਈ ਬਰੀਡ ਬਣਾਈ ਹੈ ਬੰਦੇ ਨੇ।
ਇਹ ਤਿੰਨ ਤਿੰਨ ਇਹ ਤਿੰਨ ਤਿੰਨ ਮਹੀਨੇ ਦੀਆਂ ਪੱਠਾਂ ਇਹ।
ਠੀਕ ਹੈ, ਇੱਥੋਂ ਪਤਾ ਲੱਗਦਾ ਵੀ ਪੱਠਾਂ ਪਾਲੀਆਂ ਹੋਈਆਂ ਨੇ ਬੰਦਿਆਂ ਦੀਆਂ।
ਦੇਖ ਹੈ ਪਲੀਆਂ।
ਹਾਂ, ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਹੋਣੀਆਂ ਸਾਰੀਆਂ।
ਤਿੰਨ ਤਿੰਨ ਮਹੀਨੇ ਦੀਆਂ ਪੱਠਾਂ, ਤਿੰਨ ਤਿੰਨ ਮਹੀਨੇ ਚੌਂਕਣਾ ਇਹ।
ਇਹ ਤਾਂ ਛੋਟੀ ਹੋਣੀ 2 ਕੁ ਮਹੀਨੇ।
ਇਹ ਛੋਟੀ ਆ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਆਪਣੇ Raju Goat Farm ਦੇ YouTube channel ਤੇ Facebook page ਤੇ Instagram ਤੇ ਜਰੂਰ ਫੋਲੋ ਕਰਿਓ ਤੇ ਸਬਸਕ੍ਰਾਈਬ ਜਰੂਰ ਕਰਿਓ। ਤੇ ਅੱਜ ਬਹੁਤ ਹੀ ਮਸ਼ਹੂਰ ਮੇਲੇ ਦੇ ਉੱਪਰ ਪਹੁੰਚੇ ਆ Mandali Sharif, ਤੇ ਜਰੂਰ ਪਹੁੰਚਿਆ ਕਰੋ। ਸਾਡੇ ਇਲਾਕੇ ਦੇ ਬਾਈਆਂ ਨੂੰ ਇਹ ਮੇਲੇ ਦਾ ਥੋੜਾ ਜਿਹਾ ਘੱਟ ਪਤਾ, ਤੇ ਹੁਣ ਵੀਡੀਓ ਵਾਇਰਲ ਹੋਊਗੀ ਜਿਉਂ-ਜਿਉਂ, ਜਰੂਰ ਪਹੁੰਚਿਆ ਕਰੋ ਅਗਲੇ ਸਾਲਾਂ ਤੋਂ।
ਪਿੱਛੇ ਕਰ ਬੱਕਰੀ ਆ, ਆ ਬੱਕਰੀ ਪਿੱਛੇ ਕਰ।
ਤੇ ਤੁਹਾਨੂੰ ਅੱਜ ਮੁਲਾਕਾਤ ਕਰਾਉਨੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕਿਹੜੇ ਪਿੰਡ ਤੋਂ ਪਹੁੰਚੇ ਹੋ ਬਾਈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਹਿਤਪੁਰ ਤੋਂ, ਬਲਾਚੌਰ ਤੋਂ, ਮਹਿਤਪੁਰ ਤੋਂ, ਬਲਾਚੌਰ ਨਵਾਂ ਸ਼ਹਿਰ ਦੇ ਕੋਲ।
ਮਹਿੰਦਪੁਰ। ਕਿੱਥੇ ਜੇ ਪੈ ਗਿਆ ਇਹ? ਬਲਾਚੌਰ ਨਵਾਂ ਸ਼ਹਿਰ।
ਹਾਂਜੀ,
ਠੀਕ ਹੈ, ਨਵਾਂ ਸ਼ਹਿਰ ਤੋਂ ਬੰਦੇ ਆਏ ਨੇ Mandali Sharif.
Mandali Sharif ਬਹੁਤ ਦੂਰ ਤੋਂ ਆਏ, ਬਹੁਤ ਟਾਈਮ ਹੋ ਗਿਆ ਆਉਂਦਿਆਂ ਨੂੰ।
ਕਿੰਨੇ ਕੁ ਸਾਲ ਹੋ ਗਏ ਬਾਈ ਆਉਂਦਿਆਂ ਨੂੰ? ਬਹੁਤ ਟਾਈਮ। ਠੀਕ ਹੈ, ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਅੱਜ ਮੇਲੇ ਤੇ?
ਬੱਕਰੀਆਂ ਅਸੀਂ 20-25 ਨਗ ਲਿਆਣੇ, ਵਧੀਆ ਲਿਆਣੇ, ਛਾਂਟ ਕੇ ਲਿਆਣੇ, ਰੱਖੇ ਆ ਛਾਂਟ ਕੇ ਅਸੀਂ।
ਵਧੀਆ ਛਾਂਟ ਕੇ। ਊਂ ਘਰੇ ਹੋਰ ਵੀ ਹੋਣੀਆਂ ਬੱਕਰੀਆਂ?
ਘਰੇ ਵਧੀਆ ਤੋਂ ਵਧੀਆ ਰੱਖੇ ਆ, ਇੱਥੇ ਵਧੀਆ ਰੱਖੇ, ਮਾਲ ਮਾੜਾ ਰੱਖਦੇ ਨਹੀਂ ਅਸੀਂ।
ਅੱਛਾ, ਠੀਕ ਹੈ, ਸ਼ੌਂਕ ਦੀ ਬੱਕਰੀ ਰੱਖਦੇ ਹੋ।
ਸ਼ੌਂਕ ਦੇ ਤੌਰ ਤੇ ਰੱਖਦੇ ਆ।
ਅੱਛਾ, ਵੀ ਘਰ ਦੀ ਹੀ ਰੱਖਦੇ ਹੋ ਜਾਂ ਕਿਸੇ ਲਵੇ ਹੋਵੇ ਚੰਗੀ ਲੈ ਵੀ ਲੈਂਦੇ ਹੋ?
ਘਰ ਦੇ ਨਹੀਂ, ਅਸੀਂ ਘਰ ਜੇ ਚੰਗੀ ਲੈ ਵੀ ਲੈਂਦੇ ਆ। ਜੇ ਚੰਗੀ ਆ ਕੋਈ 40-50 ਹਜ਼ਾਰ, ਲੱਖ ਵਾਲੀ, ਉਹ ਲੈਂਦੇ ਅਸੀਂ, ਉਹ ਲੈਂਦੇ ਅਸੀਂ।
ਅੱਛਾ, ਠੀਕ ਹੈ। ਅੱਛਾ, ਲੈਂਦੇ ਆ। ਠੀਕ ਹੈ, ਬਾਬਾ ਕਹਿੰਦਾ ਲੈ ਵੀ ਲੈਂਦੇ ਆ, ਵੇਚ ਵੀ ਦਿੰਦੇ ਆ।
ਲੈ ਵੀ ਵੇਚ ਵੀ ਲੈਂਦੇ ਅਸੀਂ।
ਠੀਕ ਹੈ, ਪੱਠਾਂ ਘਰ ਦੀਆਂ ਪਾਲਦਾ ਹੈ?
ਪੱਠਾਂ ਘਰ ਦੀਆਂ ਪਾਲਣੀਆਂ ਆਪਣੀਆਂ।
ਪੱਠਾਂ ਬਿਨਾਂ ਫਿਰ ਗੱਲ ਨਹੀਂ ਬਣਦੀ ਨਾ। ਠੀਕ ਹੈ, ਕਿੰਨੀਆਂ ਅੱਜ?
ਅਸੀਂ ਮੁਕਤਸਰ ਵਾਲੇ ਮੇਲੇ ਦੇਖੇ ਆ ਬਹੁਤ ਦੂਰ ਦੂਰ ਵਾਲੇ, ਪਹਿਲਾਂ ਤੋਂ ਦੇਖਦੇ ਪਏ, ਬਾਬੇ ਦਾਦੇ ਰੱਖਦੇ ਆਂਦੇ ਸਾਡੇ ਬੱਕਰੀਆਂ।
ਅੱਛਾ, ਪੁਰਾਣੀ ਜੱਦੀ ਪੁਸ਼ਤੀ ਕੰਮ ਹੈ।
ਤਿੰਨ ਤਿੰਨ ਪੀੜ੍ਹੀਆਂ ਹੋ ਗਈ, ਤਿੰਨ ਪੀੜ੍ਹੀਆਂ ਹੋ ਗਈਆਂ।
ਅੱਛਾ,
ਐਡੇ ਐਡੇ ਕੰਨਾਂ ਵਾਲੀਆਂ ਨੇ, ਨਹੀਂ ਮਿਲਦੀਆਂ।
ਠੀਕ ਹੈ।
ਦੇਖ
ਨਾ ਕੰਨ ਤਾਂ ਬਹੁਤ ਆ ਤੇਰੀ ਬੱਕਰੀ ਦਾ, ਨੱਕ ਵੀ ਬਹੁਤ ਆ ਸ਼ੇਰ ਪੱਠ ਦਾ।
ਦੇਖ ਦੇਖ ਲੈ ਮੇਲਾ ਘੁੰਮ ਕੇ ਸਾਰਾ ਹੀ। ਨੱਕ ਕੰਨ ਦੇਖ ਤੂੰ ਮੇਲਾ ਘੁੰਮ ਕੇ।
ਹਜੇ ਤਾਂ ਮਤਲਬ ਪਹਿਲੀ ਹੋਊਗੀ ਇਹ,
ਆਪਣੀਆਂ ਬੱਕਰੀਆਂ ਦੀ ਆ ਇਹ।
ਪਹਿਲੇ ਸੂਏ ਹੋਊਗੀ।
ਹਾਂ, ਪਹਿਲੇ ਸੂਏ ਆ, ਪਹਿਲੇ ਸੂਏ ਆ।
ਠੀਕ ਹੈ, ਦੇਖ ਸਕਦੇ ਹੋ ਬਾਈ ਫੇਸ ਕੁਆਲਿਟੀ ਇਹੋ ਜਿਹੀ ਤੁਹਾਨੂੰ ਮਿਲੂਗੀ ਨਹੀਂ।
ਦੇਖ ਦੇਖੋ ਕੰਨ ਦੇ।
ਨੱਕ, ਬਦਾਮੀ ਸਿੰਗ ਤੇ ਕੰਨ ਸੱਪ ਦੇ ਫਣ ਵਰਗਾ ਚੌੜਾ ਹੈ, ਹਨਾ?
ਦੇਖ ਹਾਂ।
ਠੀਕ ਹੈ, ਤੇ ਗਰਦਨ ਦੀ ਕਾਢ ਦੇਖ ਲਓ
ਰੱਖਣੀ ਚੀਜ਼ ਕੋਈ ਖਰੀ ਰੱਖੋ।
ਤੇ ਅੱਗਾ ਪਿੱਛਾ ਦੇਖ ਲਓ ਪੱਠ ਦਾ, ਤੇ ਚਮੜੀ ਦੇਖ ਲਓ, ਹਨਾ?
ਪਿੱਛਾ ਦੇਖੋ, ਬਰੀਕ ਚਮੜੀ ਦੀ ਆ।
ਇਹਦੀ ਕੋਈ ਛੇਲੀ ਛੂਲੀ ਬਾਬਾ?
ਛੇਲੀ ਹੈਗੀ, ਛੇਲੀ ਵੀ ਖਰੀ ਰੱਖੀ ਹੋ, ਵਧੀਆ ਛੇਲੀ ਰੱਖੀ ਹੈ।
ਅੱਛਾ ਅੱਛਾ, ਦਿਖਾ ਤਾਂ ਫਿਰ।
ਬੱਕਰੀ ਤੇਰੇ ਪਸੰਦ ਆ ਗਈ ਸਾਡੀ ਬੱਕਰੀ, ਸ਼ਕੀਨ ਲਈ ਫਿਰਦਾ।
ਹੈ ਖਰੀਆਂ ਰੱਖੀਆਂ, ਪਸੰਦ ਆਉਣ ਵਾਲੀਆਂ ਲਿਆਂਦੀਆਂ ਮੇਲੇ 'ਚ।
ਅੱਛਾ, ਦਿਖਾ ਬਈ ਮਾੜਾ ਜਿਹਾ ਲਵੇ ਕੈਮਰਾ ਮਾਰ ਦੇ।
ਨੱਕ ਦੇਖ, ਨੱਕ ਦੇ ਕਿੱਡਾ, ਦੇਖ ਨੱਕ।
ਦੇਖ ਸਕਦੇ ਹੋ,
ਮੇਲਾ ਘੁੰਮ ਕੇ ਦੇਖ, ਲੱਭਣੀਆਂ ਇਹਦੇ ਨਾਲ ਦੀਆਂ।
ਚਿੱਟੀ ਅੱਖ ਆਹ ਦਿਖਾ ਕਿਵੇਂ ਐ ਇਸੇ ਦੀ ਆ ਇਹ?
ਬਦਾਮੀ ਸਿੰਘ ਆ। ਇਹ ਇਹਦੀ ਆ।
ਫੜ ਇਹਨੂੰ, ਉਹਦਾ ਨੱਕ ਮੂੰਹ ਦਿਖਾਈਏ।
ਇਹਦੇ ਫੜ, ਫੜ ਉਹਨੂੰ ਕਰ, ਫੜ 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 ਫੜ।
ਦੇਖ ਸਕਦੇ ਹੋ ਬਾਈ, ਤੋਹਫਾ ਹੀ ਐ, ਤੋਹਫਾ ਹੀ ਲਈ ਫਿਰਦਾ ਬੁੜਾ।
ਹਾਂ ਦੇ ਇਹਦੀ ਆ।
ਇਹ ਤਸਵੀਰ ਕਿੱਥੋਂ ਕੱਢ ਲਈ ਤੈਂ?
ਇਹ ਤਾਂ ਇਹ ਬਹੁਤ ਦੂਰ ਤੋਂ ਆਈਆਂ ਆ।
ਅੱਛਾ, ਦੇਖ ਸਕਦੇ ਹੋ ਬਾਈ, ਪਿਓਰ ਪੱਕੀ ਲੋਹੀ ਹੈ ਇਹ ਹਨਾ, ਜਿਹੜੀ ਅਸਲੀ ਵੱਜਦੀ ਆ ਪੱਕੀ ਲੋਹੀ।
ਇਹ ਪੁਰਾਣੀਆਂ ਅੰਮ੍ਰਿਤਸਰ ਵਾਲੀਆਂ ਰੱਖੀਆਂ ਸੀ। ਪੱਕੀ ਲੋਹੀ, ਪੱਕੀ ਰੱਖੀ ਆ।
ਮੈਨੂੰ ਲੱਗਦਾ ਮਾਂ ਤਾਂ ਧੀ ਤਾਂ ਮਾਂ ਨਾਲੋਂ ਵੀ ਟੱਪੂਗੀ।
ਖਰੀਆਂ ਹੀ ਰੱਖਣੀਆਂ, ਖਰੀਆਂ ਹੀ ਲੈਣੀਆਂ, ਖਰੀਆਂ ਹੀ ਦੇਣੀਆਂ ਸੀ।
ਹੋਣੀ 3 ਕੁ ਮਹੀਨਿਆਂ ਦੀ।
ਹਾਂ, ਹੈਗੀ ਆ। ਦੁੱਧ ਚੁੰਗਦੀ ਆ,
ਠੀਕ ਹੈ, ਦੁੱਧ ਚੁੰਗਦੀ ਹੈ। ਠੀਕ ਹੈ, ਤੇ ਦੇਖ ਸਕਦੇ ਹੋ ਬਾਈ ਮਾਮਾ ਧੀਆਂ ਦੀ ਜੋੜੀ।
ਦੁੱਧ ਚੁੰਗਦੀ ਆ। ਦੇਖ ਸਿੰਘ ਹੈ, ਬਦਾਮੀ ਸਿੰਘ।
ਠੀਕ ਹੈ, ਕੀ ਕੁਛ ਮੰਗਦਾ ਇਹਦਾ
ਇਹ ਤਾਂ 80,000 ਰੁਪਈਆ ਇੱਕ ਦਾ, ਦੋਨਾਂ ਦਾ।
ਦੋਨਾਂ ਦਾ? ਅੱਛਾ, ਪੱਠ ਨਹੀਂ ਦਿੰਦਾ ਹੈ, ਬੱਕਰੀ ਦੇਣੀ ਹੈ।
ਪੱਠ ਨਹੀਂ ਦਿੰਦਾ, ਇਹ ਹੀ ਦੇਣੀ ਆ, ਬੱਕਰੀ ਦੇਣੀ ਆ।
ਠੀਕ ਹੈ, ਕੋਈ ਆਸ਼ਕ ਹੋਇਆ ਉਹ ਵੀ ਲਊ ਇਹਨੂੰ।
ਉਹ ਵੀ ਲੈ ਲਵੇ, ਪੈਸੇ ਲਾ ਕੇ ਲੈਣੀ ਆ।
ਦੇਖ ਸਕਦੇ ਹੋ। ਤੇ ਹੁਣ ਆਹ ਸ਼ੇਰੀ ਆ ਗਈ ਹੈ, ਬੂਰ ਕੰਨੀ ਸ਼ੇਰੀ।
ਸ਼ੇਰੀ ਦੇਖ, ਦੇਖ ਬੂਰ ਕੰਨੀ ਸ਼ੇਰੀ ਦੇਖ ਤਾਂ।
ਇਹ ਕਿਵੇਂ ਹੈ, ਕਿੰਨੇ ਦੰਦ ਹੈ?
ਇਹ ਚੌਗੀ ਆ, ਚੌਗੀ ਆ।
ਚੌਗੀ। ਅੱਛਾ, ਬੜਾ ਲੰਬੀ ਬੱਕਰੀ ਆ, ਦੇਖ ਸਕਦੇ ਹੋ ਬਾਈ।
ਹੈਡ ਦੇਖ ਦੀ ਹੈਡ,
ਤੇ ਪੂੰਛ ਪਾਂਛ ਦੇਖ ਲਓ, ਕੰਨ ਦੇਖ ਲਓ ਹਨਾ।
ਨੱਕ ਦੇਖ ਇਹਦਾ, ਦੇਖ ਤਾਂ,
ਨੱਕ ਦਾ ਨਕੌੜੇ ਤਾਂ ਤੇਰੀਆਂ ਬੱਕਰੀਆਂ ਦੇ ਸਾਰੇ ਚੱਪੇ ਨੇ, ਚਾਂਚੀ ਐ।
ਦੇਖ ਤਾਂ,
ਅਗਲਾ ਬੁੱਲ ਬਦਮਾ। ਚੌਗੀ ਹੋ ਗਈ ਹੈ।
ਚੌਗੀ ਐ।
ਦੇਖ ਸਕਦੇ ਹੋ, ਤੋਤਾ ਨੱਕੀਆਂ ਵੀ ਟਪਾਤੀਆਂ ਬੁੜੇ ਨੇ, ਬੀਟਲਾਂ ਦੇ ਜਿਹੜੇ ਨੱਕ ਕਰਤੇ, ਬਦਾਮੀ ਸਿੰਘ।
ਦੇਖ, ਦੇਖੋ ਕਿੱਡੇ ਕਿੱਡੇ ਨੱਕ ਆ।
ਠੀਕ ਹੈ, ਠੀਕ ਹੈ।
ਮੇਲਾ ਘੁੰਮ ਕੇ ਦੇਖੀ, ਪਤਾ ਲੱਗੂ ਫੇਰ।
ਆਹ ਦਿਖਾ, ਆਹ ਵੀ ਲਿਆ, ਇਹ ਕਾਲੀ ਸ਼ੇਰੀ ਆ ਗਈ।
ਆ ਵੀ ਲਿਆ,
ਆਹ ਲਿਆ ਬੁੜਿਆ, ਅਨੀਅਰ ਸੱਪ ਵਰਗੀ।
ਆ ਲਿਆ, ਦੇਖ ਤਾਂ।
ਦੇਖ ਸਕਦੇ ਹੋ ਬਾਬਾ, ਨੱਕ ਬੜਾ ਲਈ ਫਿਰਦਾ ਪੱਠਾਂ ਦੇ।
ਜਿਹੜੇ ਪਸ਼ੂ ਰੱਖੇ ਖਰੇ ਰੱਖਣੇ ਆ। ਦੇਖ ਕੰਨ,
ਠੀਕ ਹੈ, ਪਿਓਰ ਆ ਜਮਾ, ਤੇ ਜਮੇ ਬਰੀਕ ਨੇ ਹਨਾ।
ਪਿਓਰ ਪਿਓਰ ਰੱਖਣੀ ਆ, ਪਿਓਰ ਆ,
ਤੇ ਇੱਕ ਆਹ ਆ ਗਈ, ਮਤਲਬ ਇਹਦੀ ਭੈਣੇ ਤਾਂ ਨਹੀਂ ਕਿਤੇ?
ਬਰੀਕ ਚਮੜੀ ਦੇਖ। ਇਹ ਵੀ ਭੈਣ ਹੈ ਇਹਦੀ, ਦੇਖ ਹੈ ਭੈਣਾ, ਇਹ ਘਰ ਦੀਆਂ ਭੈਣਾਂ ਇਹ।
ਅੱਛਾ, ਇਹ ਭੈਣਾਂ ਹੀ ਨੇ ਦੋਨੇ। ਦੇਖ ਸਕਦੇ ਹੋ ਬਾਈ, ਬਰੀਡ ਬਣਾਈ ਹੈ ਬਾਬੇ ਨੇ, ਦੀਂਦੀ ਅੱਜ ਮੇਲੇ 'ਚ ਖੜੀ ਹਨਾ।
ਆਹ ਦੇ ਬਣਾਈ ਆ। ਦੇਖ ਬੱਚਾ ਪਾਲਿਆ, ਆਹ ਦੇ ਬੱਚਾ, 3 ਮਹੀਨੇ ਦਾ ਬੱਚਾ ਹਲੇ।
ਅੱਛਾ, ਇਹ ਬੱਚਾ ਪਾਲਿਆ ਹੈ ਉੱਚੇ ਮੱਥੇ ਵਾਲਾ। ਅੱਛਾ, ਕੰਨ ਇਹਦਾ ਵੀ ਬੜਾ ਲੰਬਾ ਹੈ, ਹੁਣ ਇਹ 14 15 16 ਇੰਚ ਦਾ ਕੰਨ ਹੋਊ ਹਨਾ।
18 ਇੰਚ ਕੰਨ ਇਹਦਾ, 18 ਇੰਚ, 18 ਇੰਚ ਮਿਣ ਕੇ ਦੇਖੀ, 18 ਇੰਚ ਆ ਕੰਨ ਇਹਦਾ।
ਅੱਛਾ, ਹੁਣੇ ਤੋਂ। ਠੀਕ ਹੈ, ਛੱਡ ਦੇ ਕੰਨ।
ਇਹ ਤਾਂ ਐ ਛੱਜ।
ਤੇ ਜਮਾ ਬਰੀਕ ਬੱਚਾ ਹੈ ਨਾ, ਪੂੰਛ ਪਾਂਛ ਪਤਲੀ ਆ। ਤੇ ਆਹ ਛੇਲੀਆਂ, ਇਹ ਵੀ ਛੇਲਾ ਹੈ।
ਇਹ ਛੇਲਾ, ਇਹ ਵੀ ਛੇਲਾ, ਇਹ ਲੋਹਾ,
ਦੇਖ ਸਕਦੇ ਹੋ, ਲੋਹਾ ਛੇਲਾ ਹਨਾ, ਇਹ ਲਾਲ ਲੋਹਾ ਆ ਗਿਆ, ਇਹ ਵੀ ਚੰਗਾ ਹੈ ਹਨਾ।
ਲਾਲ ਲੋਹਾ ਇਹ
ਦੇਖ ਸਕਦੇ ਹੋ। ਕਿਹੜੀ ਆ ਸ਼ੇਰੀ ਦਾ ਇਹ?
ਸ਼ੇਰੀ ਦਾ।
ਅੱਛਾ, ਇਹ ਵੀ ਨੱਕ ਮੂੰਹ ਬਹੁਤ ਕੱਢੂਗਾ ਹਨਾ, ਬਰੀਕ ਹੈ ਜਮਾ। ਦੇਖ ਸਕਦੇ ਹੋ ਬਾਈ, ਇਹ ਬਰੀਡਾਂ ਦੇ ਮੁੱਲ ਪੈਂਦੇ ਨੇ।
ਦੇਖ ਤਾਂ, ਇਹ ਬਰੀਡਾਂ ਦੇ ਮੁੱਲ ਪੈਂਦੇ ਆ।
ਠੀਕ ਹੈ, ਕੋਈ ਕੋਈ ਕਿਸੇ ਕਿਸੇ ਤੋਂ ਹੀ ਸਮਝਦੀਆਂ ਨੇ ਬਾਈ, ਪੈਸਿਆਂ ਦੇ ਲਾਲਚ ਚ ਆ ਕੇ ਲੋਕਾਂ ਨੇ ਵੇਚਤੀਆਂ।
ਗਵਾਤਾ ਲੋਕਾਂ ਨੇ।
ਸਹੀ ਗੱਲ ਹੈ ਹਨਾ।
ਪਸ਼ੂ ਰੱਖਣਾ ਪੈਸਿਆਂ ਨਾਲ ਨਹੀਂ ਰੱਖ ਹੁੰਦਾ, ਸ਼ੌਂਕ ਨਾਲ ਰੱਖ ਹੁੰਦਾ ਹੈ।
ਹਾਂ, ਸ਼ੌਂਕ ਨਾਲ।
ਸ਼ੌਂਕ ਦੀ ਕੋਈ ਕੀਮਤ ਨਹੀਂ।
ਠੀਕ ਹੈ, ਹਾਂ ਜੀ ਹਾਂ।
ਇਹ ਸ਼ੌਂਕ ਨਾਲ ਰੱਖੇ ਆ ਤਾਂ ਰਹਿੰਦੇ ਆ।
ਹੂੰ,
ਇਹਨਾਂ ਨੇ ਬੜਾ ਕੁਝ ਦਿਖਾਏ, ਮੇਲੇ ਇਹਨਾਂ ਨੇ ਦਿਖਾਏ ਆ, ਬਹੁਤ ਦੂਰ ਦੂਰ ਮੇਲੇ ਰੱਖੇ ਆ।
ਠੀਕ ਹੈ, ਠੀਕ ਹੈ ਜੀ। ਜਿਹੜਾ ਨਵਾਂ ਬੰਦਾ ਕੰਮ ਕਰੇ ਉਹਨੂੰ ਕੀ ਸੁਝਾਅ ਦੇਣਾ ਚਾਹੋਗੇ?
ਉਹਨੂੰ ਇਹਦੇ ਵਿੱਚ ਕੋਈ ਘਾਟਾ ਨਹੀਂ ਹੈਗਾ, ਮਿਹਨਤ ਕਰਨੀ ਆ, ਮਿਹਨਤ ਜ਼ਰੂਰੀ ਆ।
ਠੀਕ ਹੈ, ਮਿਹਨਤ ਕਰੋ, ਮਿਹਨਤ ਹਰੇਕ ਚੀਜ਼ 'ਚ ਮਿਹਨਤ ਕਰਨੀ ਜ਼ਰੂਰੀ।
ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ ਆ।
ਠੀਕ ਹੈ।
ਜੇ ਮਿਹਨਤ ਕਰਾਂਗੇ ਉਹਨੂੰ ਲੱਗੂਗਾ, ਜੇ ਆਪਾਂ ਦੇਖ ਕੇ ਕਹੀਏ ਇਦਾਂ ਕੁਝ ਨਹੀਂ ਬਣਨਾ ਹੈਗਾ।
ਹੂੰ। ਤੇ ਬਾਕੀ ਜਿਹਨੇ ਲੈ ਲਈ ਇਹਨਾਂ ਦੀ ਸਾਂਭ ਕਰੋ ਚੰਗੀ, ਹਨਾ?
ਸਾਂਭ ਕਰੋ ਜੀ, ਫਿਰ ਦੁੱਧ ਹੈ ਸਾਂਭ ਦਾ।
ਤੇ ਬਾਕੀ ਦੁੱਧ ਦੱਧ ਨੂੰ ਕਿੰਨੇ ਕੁ ਦੁੱਧ ਬੱਕਰੀ ਆਪਣੀ? ਠੀਕ ਹੈ।
ਜੇ ਆਪਾਂ ਸਾਂਭ ਕਰ ਲਓ 5 ਕਿਲੋ ਚੋਲਾ, 4 ਕਿਲੋ ਚੋਲਾ, 3 ਕਿਲੋ ਚੋਲਾ, 2 ਕਿਲੋ ਚੋਲਾ, ਸਾਹਮਣੇ ਚੋਣਾ ਉਨਾ ਚੋਲਾ।
ਹਾਂ, ਕਹਿੰਦੇ ਜਿੰਨਾ ਪਾ ਲਾ ਉਨਾ ਕੱਢ ਲੈ। ਹਾਂ, ਸਹੀ ਗੱਲ ਆ।
ਜੇ ਆਪਾਂ ਕਹੀਏ ਚੋਣਾ 4 ਕਿਲੋ, ਆਪਾਂ ਆਣਾ ਨਹੀਂ ਨਾ ਮੁੱਠੀ ਨੂੰ ਕੁਛ, ਇਦਾਂ ਨਹੀਂ ਪੈਂਦਾ।
ਹੂੰ, ਠੀਕ ਹੈ। ਤੇ ਹੋਰ ਦਿਖਾ ਫਿਰ ਇੱਕ ਦੋ ਬੱਕਰੀਆਂ ਤੇਰੀਆਂ, ਫਿਰ ਆਪਾਂ ਪੱਠਾਂ ਪੁੱਠਾਂ ਦਿਖਾਵਾਂਗੇ।
ਹੋਰ ਦਿਖਾ। ਆਪਾਂ ਕਾਲੀ ਪੱਟ ਦਿਖਾ।
ਤੇ ਆ ਵੀ ਬੱਕਰਾ ਆਪਣਾ ਲੋਹਾ ਹਨਾ, ਇਹ ਉੱਚੇ ਮੱਥੇ ਵਾਲੀ ਹੈ।
ਇਹ ਕਾਲੀ ਆ, ਇਹ ਉੱਚੇ ਮੱਥੇ ਵਾਲੀ ਆ।
ਠੀਕ ਹੈ, ਮਾੜਾ ਛੱਡੀ ਕੰਨ।
ਛੱਡ ਛੱਡ ਦੇ, ਛੱਡ ਦੇ।
ਦੇਖ ਸਕਦੇ ਹੋ ਫੇਸ ਕੁਆਲਿਟੀ ਸਾਰੀਆਂ ਦੀ, ਤੇ ਗਾਨੀਆਂ ਗੂਨੀਆਂ ਗੱਟ ਗੁੱਟ ਪਾ ਕੇ ਸਜਾਈਆਂ ਹੋਈਆਂ ਨੇ ਇਹ, ਤੇ ਮੇਲੇ ਦੇ ਵਿੱਚ ਸਜ ਕੇ ਆਉਂਦੀਆਂ ਨੇ ਇਹ।
ਦੇਖ ਤਾਂ ਸ਼ੌਂਕ ਨਾਲ ਰੱਖਿਆ ਇਹ, ਤੇ ਸੱਜ ਕੇ ਸੱਜ ਕੇ ਪੀਰਾਂ ਦਾ ਮੇਲਾ ਆ,
ਹਾਂ, ਦੇਖ ਸਕਦੇ ਹੋ। ਤੇ ਬੱਕਰੀਆਂ ਸਾਰੀਆਂ ਸ਼ਕੀਨੀ ਤੇ ਰੱਖੀਆਂ ਹੋਈਆਂ ਨੇ ਬੁੜੇ ਦੀਆਂ, ਕੋਈ ਐ ਨਹੀਂ ਹੈਗਾ ਤੁਹਾਨੂੰ ਵੀ ਬਿਨਾਂ ਸਨੱਖ ਤੋਂ ਬੱਕਰੀ।
ਸਾਰੇ ਸ਼ੌਕੀਨੀ ਜਿਹੇ ਰੱਖੇ ਆ। ਨਾ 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 ਨਾ,
ਤੇ ਆਹ ਪੱਠ ਫੈੜ ਦਿਖਾਉਣੇ ਆ ਤੁਹਾਨੂੰ ਇੱਕ, ਆ ਮਾੜਾ ਜਿਹਾ ਬੱਕਰੀ ਗਾਹਾਂ ਕਰ।
ਆਪਰੇ ਕਰ ਦੇ, ਆਪਰੇ ਕਰ ਮਾੜੀ ਜੀ।
ਆਹ ਸ਼ੇਰੀ ਦੇਖ ਲਓ ਬਾਈ, ਲੰਬੇ ਕੰਨਾਂ ਵਾਲੀ, ਹੁਣ 18 19 ਇੰਚ ਦਾ ਕੰਨ।
ਆ ਸ਼ੇਰੀ ਦੇਖੋ, ਹਾਂ 18 ਇੰਚ ਕੰਨ ਇਹਦੇ।
ਖੀਰੀ ਹੈ ਕਿ ਬਾਬਾ ਦੋ ਦੰਦ ਹੈ?
ਇਹ ਦੋ ਦੁੱਗੀ ਦੋ ਦੰਦੀ ਆ, ਦੋ ਦੰਦ ਆ।
ਦੋ ਦੰਦ। ਕਿੰਨੇ ਦੰਦ ਤੇ ਲਵਾਏਗਾ ਫਿਰ ਇਹਨੂੰ?
ਇਹ ਚੌਗੀ ਕਰਕੇ ਚਾਰ ਕਰ ਲਵਾਣੀ, ਅੱਗੇ 6 ਦੰਦ ਹੋ ਕੇ ਸੂਪੋ।
ਠੀਕ ਹੈ, ਚਾਰ ਦੰਦ ਕਰਾ ਕੇ ਅੱਗੇ 6 ਦੰਦ ਹੋ ਕੇ ਸੂਪੂ 5-4 ਮਹੀਨਿਆਂ ਚ।
ਹਾਂ, ਕਈਆਂ ਨੂੰ ਲਵਾਉਣ ਦਾ ਹੀ ਨਹੀਂ ਪਤਾ ਹੈਗਾ, ਗਾਲ ਦਿੰਦੇ ਆ ਛੋਟੇ ਛੋਟਿਆਂ ਲਵਾ ਕੇ।
ਠੀਕ ਹੈ, ਬੁੜਾ ਚਾਰ ਦੰਦ। ਅੱਛਾ, ਛੋਟੀਆਂ ਕਰਾ ਕੇ। ਇਹ ਹੁਣ ਜਿਵੇਂ ਵੱਡੀ ਹੋ ਗਈ, ਇਹਨੇ ਦੁੱਧ ਵੀ ਚੰਗਾ ਪਾਉਣਾ ਅੱਗੇ।
ਦੁੱਧ ਵੀ ਵਧੀਆ, ਕੱਦ ਵੀ ਇੱਥੇ ਕਰੂ, ਹੈਗੀ ਵੀ ਰਕਮ ਦੀ ਆ।
ਹਾਂ, ਕੰਨ। ਠੀਕ ਹੈ,
ਜੇ ਆਪਾਂ ਛੇਲੀ ਦੇ ਕੇ ਉਹਨੇ ਪੈਸੇ ਥੋੜਾ ਬੱਟ ਹੋ ਜਾਂਦੇ, ਬੱਕਰੀ ਬੱਕਰੀ ਆ।
ਸਹੀ ਗੱਲ ਆ। ਤੇ ਹੋਰ ਦਿਖਾ ਦਿਓ ਬਾਈ ਇੱਕ ਦੋ ਬੱਕਰੀ।
ਉਹ ਲਿਆ
ਤੇ ਆਹ ਪੱਠਾਂ ਤੇ ਇੱਧਰ ਕੈਮਰਾ ਮਾਰਦੇ ਸਾਰੇ ਕਿਤੇ, ਦੇਖ ਸਕਦੇ ਹੋ ਪੱਠਾਂ ਜਮੀ ਸ਼ਕੀਨੀ ਤੇ ਰੱਖੀਆਂ ਹੋਈਆਂ ਨੇ ਬਾਬਿਆਂ ਦੀਆਂ। ਤੇ ਬੱਕਰਾ ਬੁੱਕਰਾ ਫਿਰ ਆਪਦਾ ਹੀ ਛੱਡਦੇ ਹੋ ਜੀ, ਕਿਸੇ ਦਾ ਮੰਗ ਕੇ ਤਾਂ ਨਹੀਂ?
ਬੱਕਰਾ ਆਪਣੇ ਛੱਡਣਾ। ਨਹੀਂ ਨਹੀਂ, ਬੱਕਰਾ ਆਪਣੇ ਛੱਡਣਾ।
ਇਹ ਬੂਰ ਕੰਨੀ ਆ ਗਈ ਬਾਬਾ, ਇਹ ਸਭ ਨਾਲੋਂ ਸਰੀ ਲਈ ਫਿਰਦਾ ਹੈ।
ਇਹ ਬੂਰ ਕੰਨੀ ਆ। ਦੇਖ ਪੱਠ, ਦੇਖ ਪੱਠ,
ਠੀਕ ਹੈ, ਜਮਾ ਬਰੀਕ ਹੈ ਬਾਈ, ਇਹਨਾਂ ਦਾ ਪੈਂਦਾ ਮੁੱਲ ਜਿਹੜੇ ਕਹਿ ਦਿੰਦੇ ਨੇ ਘਿਓ ਵਰਗੀ ਹੈ, ਤਿਲਕਦੀ ਹੈ ਮੱਖੀ, ਤੇ ਪਤਲੀ ਪੂੰਛ ਹੈ, ਜਮਾ ਚੂੰਟੀ ਵੱਢ ਲੈ ਪੂੰਛ ਤੇ।
ਜਮਾਂ ਬਰੀਕ ਚਮੜੀ ਦੀ ਆ। ਆ ਇਹਦੇ ਘੇ ਵਰਗੀ ਹੈਗੀ, ਮੱਖਣ ਵਰਗੀ। ਦੇਖ ਜੋ ਮਰਜ਼ੀ ਕਰ ਯਾਰ।
ਕਿੰਨਾ ਦੁੱਧ ਹੋਊ ਬਾਬਾ ਇਹ ਥੱਲੇ?
ਦੁੱਧ ਦੇ ਥੱਲੇ ਹੋਣਾ 3 ਕਿਲੋ, ਐ ਨੁੱਚੜਦੀ,
ਨੁੱਚੜਦੀ ਹੋਣੀ ਪੂੰਛ। ਠੀਕ ਹੈ, ਕੋਈ ਚੱਡਾ ਪੂਰਾ ਝਾੜਦੀ ਹੈ।
ਐ ਝਾੜਦੀ ਜੜ ਬਿਲਕੁਲ।
ਠੀਕ ਹੈ।
ਚੋਏ ਤੇ ਪਤਾ ਲੱਗਦਾ ਨਾ,
ਹਾਂ, ਤੇ ਰੰਗ ਕਿਹੜਾ ਪਸੰਦ ਕਰਦਾ ਬਾਬਾ ਸਭ ਨਾਲੋਂ ਵੱਧ?
ਰੰਗ ਲੋਹੀਆਂ ਕਾਲੀਆਂ, ਰੰਗ ਦੀ ਕੋਈ ਗੱਲ ਚੀਜ਼ ਹੋਣੀ ਚਾਹੀਦੀ ਆ, ਸਨੱਖ ਹੋਣਾ ਚਾਹੀਦਾ, ਥੱਲੇ ਥੱਲਾ ਥੱਲਾ ਚੰਗਾ ਲੱਗੇ।
ਹਾਂਜੀ, ਹਾਂ, ਸਨੱਖ ਹੋਣਾ ਚਾਹੀਦਾ, ਥੱਲੋਂ ਚੰਗੀ ਹੋਵੇ, ਥੱਲਾ ਚੰਗਾ ਹੋਵੇ ਪੱਠ ਦਾ। ਇਹ ਕਾਲੀ ਆ ਗਈ ਹਨਾ।
ਰੰਗ ਨੂੰ ਕਿਆ ਕਰਨਾ ਜੇ ਥੱਲੇ ਨਾ ਲੱਗਿਆ।
ਠੀਕ ਹੈ। ਤੇ ਬਾਬੇ ਦੀਆਂ ਬੱਕਰੀਆਂ ਕਮੈਂਟ ਕਰ ਦਿਓ ਤੁਹਾਨੂੰ ਕਿਵੇਂ ਲੱਗੀਆਂ। ਸਿਰੇ ਹੀ ਕਰਾਇਆ ਪਿਆ ਬਾਬੇ ਨੇ। ਤੇ ਆਹ ਸਾਰੀਆਂ ਇੱਕ ਵਾਰ ਇੱਧਰ ਆਹ ਉੱਚੀ ਲਈ ਫਿਰਦਾ ਇੱਕ,
ਸਾਰੀਆਂ ਦੇਖ ਲਓ।
ਹੈ। ਇਹ ਆਪਦੀ ਜਗ੍ਹਾ ਲੋਟ ਹੈ, ਬੁੱਚੀ ਵੱਜਦੀ ਹੈ।
ਇਹ ਕੰਨ ਲੰਮੇ ਦੇ ਬਹੁਤ ਇਹਦੇ। ਇਹ ਪਾਣੀ ਕੰਨ ਕੱਟੇ ਆ, ਜੋ ਪਾਣੀ ਪੀਂਦੀ ਤੇ ਕੰਨ ਜ਼ਿਆਦੇ ਲੰਮੇ ਦੇ ਇਹਦੇ।
ਅੱਛਾ, ਕੰਨ ਕੱਟ ਤੇ ਤੈਂ। ਇਹਨੂੰ ਬਿਮਾਰੀ ਵੀ ਨਹੀਂ ਪੈਂਦੀ ਛੇਤੀ?
ਨਾ, ਹੁਣ ਨਹੀਂ ਪੈਂਦੀ। ਕਹਿੰਦੇ ਕੰਨ ਬਹੁਤ ਵੱਡੇ ਜ਼ਿਆਦੇ ਤੇ ਕੰਨ ਜ਼ਿਆਦੇ ਵੀ ਇਹਦੇ ਤਾਂ ਵੱਢਣੇ ਪਏ ਲੰਮੇ ਜ਼ਿਆਦੇ ਤੇ।
ਹਾਂ, ਇਹਦੇ ਕੰਨ ਕੱਟ ਤੇ। ਠੀਕ ਹੈ, ਪਹਿਲਾਂ ਬੁੜੇ ਸਾਰੀਆਂ ਦੀ ਵੱਢ ਦਿੰਦੇ ਸੀ, ਹੁਣ ਲੋਕ ਕਹਿੰਦੇ ਨੇ ਕੰਨ ਵੱਡੇ ਲਿਆਓ ਸਾਨੂੰ। ਠੀਕ ਹੈ, ਇਹ ਬੁੱਚੀ ਬੱਕਰੀ ਹੈ ਬਾਈ।
ਇਹ ਬੁੱਚੀ ਬਣਾਈ ਆ ਇਹ, ਕੰਨ ਕੱਟ ਕੇ ਬਣਾਈ ਆ।
ਹਾਂ, ਇਹ ਕੰਨ ਕੱਟ ਕੇ ਬੁੱਚੀ ਬਣ ਗਈ। ਇੱਕ ਮੁੰਦਰੀ ਹੁੰਦੀ ਹੈ, ਸਾਰੀਆਂ ਹੁੰਦੀਆਂ ਨੇ। ਤੇ ਇਧਰ ਕੈਮਰਾ ਮਾਰਦੇ, ਇੱਕ ਆਹ ਕਾਲੀ ਪੱਠ ਲਿਆ ਬਾਈ, ਆਹ ਫਿਰਦੀ, ਇੱਕ ਉਹ ਨਾਗਰੀ ਲਿਆ।
ਆਹ ਦੇਖ ਇੱਧਰ ਕੈਮਰਾ ਮਾਰ ਕੇ, ਆ ਲੋ, ਆ ਲੈ ਕਾਲੀ ਬੱਟ,
ਆਹ ਪੱਠਾਂ ਦਿਖਾ ਦੇ ਬਾਈਆਂ ਨੂੰ। ਇਹ ਨਾਗਰੀ ਆ ਗਈ ਹਨਾ, ਕਾਲੀ।
ਆਹ ਦੇਖ ਲੱਗ ਗਈ ਕਾਲੀ। ਹਾਂ ਦੇਖ ਕਾਲੀ ਪੱਠ।
ਤੇ ਆਹ ਦੇਖ ਸਕਦੇ ਹੋ ਕਾਲੀਆਂ ਪੱਠਾਂ ਨਾਗਰੀਆਂ।
ਇਹ
ਇੱਥੋਂ ਪਤਾ ਲੱਗਦਾ ਬਾਈ ਬਰੀਡ ਬਣਾਈ ਹੈ ਬੰਦੇ ਨੇ।
ਤਿੰਨ ਤਿੰਨ ਮਹੀਨੇ ਦੀਆਂ ਪੱਠਾਂ ਇਹ ਦੇਖ ਹੈ ਪਲੀਆਂ।
ਠੀਕ ਹੈ, ਇੱਥੋਂ ਪਤਾ ਲੱਗਦਾ ਵੀ ਪੱਠਾਂ ਪਾਲੀਆਂ ਹੋਈਆਂ ਨੇ ਬੰਦਿਆਂ ਦੀਆਂ। ਹਾਂ, ਤਿੰਨ ਤਿੰਨ ਚਾਰ ਚਾਰ ਮਹੀਨਿਆਂ ਦੀਆਂ ਹੋਣੀਆਂ ਸਾਰੀਆਂ।
ਤਿੰਨ ਤਿੰਨ ਮਹੀਨੇ ਦੀਆਂ ਪੱਠਾਂ, ਤਿੰਨ ਤਿੰਨ ਮਹੀਨੇ ਚੁੰਗਣਾ ਇਹ।
ਇਹ ਤਾਂ ਛੋਟੀ ਹੋਣੀ 2 ਕੁ ਮਹੀਨਿਆਂ ਦੀ।
ਇਹ ਛੋਟੀ ਆ,
ਠੀਕ ਹੈ, ਇਹ ਰੱਖੇਗਾ ਬਾਬਾ, ਵੇਚਦਾ ਤਾਂ ਨਹੀਂ?
ਇਹ ਰੱਖੂੰਗਾ ਇਹ। ਨਹੀਂ, ਇਹ ਰੱਖੂੰਗਾ।
ਗਾਹਕ ਬਹੁਤ ਹੋ ਜਾਣਗੇ ਇਹਨਾਂ ਦੇ।
ਗਾਹਕ ਤਾਂ ਬਹੁਤ ਇਹਨਾਂ ਦੇ,
ਅੱਛਾ
ਗਾਹਕ ਤਾਂ ਸਵੇਰ ਦੇ ਮੁੜੀ ਜਾਂਦੇ ਆ,
ਇਹ ਵੇਚਣੇ ਨਹੀਂ। ਗਾਹਕ ਤਾਂ ਸਵੇਰ ਦੇ ਆ ਕੇ ਮੁੜਦੇ ਆ,
ਅੱਛਾ, ਕਹਿੰਦੇ ਦੇ ਦੋ,
ਸਵੇਰ ਦੇ ਮੁੜੀ ਜਾਂਦੇ ਆ।
ਵੇਚਣੇ ਨਹੀਂ।
ਇਹਨਾਂ ਦਾ ਮੁੱਲ ਹੈ ਬਾਈ ਨੱਕ ਲਕੌੜੇ।
ਹਰ ਇੱਕ ਦਾ ਮੁੱਲ ਪੈਂਦਾ ਜੀ, ਮੁੱਲ ਚੀਜ਼ਾਂ ਦਾ ਪੈਂਦਾ,
ਠੀਕ ਹੈ, ਕਾਲੀਆਂ ਪੱਠਾਂ ਸਾਰੇ ਰੰਗਾਂ ਦੇ ਸ਼ੌਕੀਨ ਨੇ ਬਾਬੇ, ਕਹਿੰਦੇ ਕੁਆਲਿਟੀ ਹੋਣੀ ਚਾਹੀਦੀ ਹੈ, ਥੱਲਾ ਚੰਗਾ ਹੋਵੇ ਬੱਕਰੀ ਦਾ।
ਕੁਆਲਿਟੀ ਹੋਣੀ ਚਾਹੀਦੀ ਹੈ। ਰੰਗ ਨਾ ਦੇਖੋ, ਥੱਲਾ ਦੇਖੋ।
ਠੀਕ ਹੈ, ਤੇ ਹੋਰ ਕੋਈ ਬਾਕ ਆਪਣੇ ਛੇੜੂਆਂ ਨੂੰ ਗੱਲਬਾਤ?
ਵਧੀਆ ਪਸ਼ੂ ਰੱਖੋ, ਵਧੀਆ ਪਸ਼ੂ ਰੱਖੋ, ਧੋਖਾ ਨਾ ਕਰੋ।
ਹਾਂਜੀ, ਸਹੀ, ਵਧੀਆ, ਕਿਸੇ ਦਾ ਧੋਖਾ ਧੜੀ ਨਾ ਕਰੋ,
ਪਸ਼ੂ ਵਾਲੇ ਧੋਖਾ ਕਰਕੇ ਬਦਨਾਮ ਨਾ ਕਰੋ ਕਦੇ ਕਿਸੇ ਨੂੰ, ਬਦਨਾਮ ਨਾ ਕਰੋ।
ਬਦਨਾਮ ਨਾ ਕਰੋ। ਸਹੀ ਗੱਲ, ਹਾਂ
ਕੰਮ ਕਰੋ ਸਾਫ ਸੁਥਰਾ, ਦੇਣੀ ਵੀ ਕਿਸੇ ਨੂੰ ਸਾਫ ਸੁਥਰੀ ਹੈ, ਲੈਣੀ ਵੀ ਕਿਸੇ ਕੋਲੋਂ ਸਾਫ ਸੁਥਰੀ ਹੈ।
ਸਹੀ ਗੱਲ ਬਾਈ ਨੇ ਬੰਦੇ ਵਧੀਆ ਗੱਲਾਂ ਕਰੀਆਂ ਨੇ ਵੀਡੀਓ ਦੇ ਵਿੱਚ, ਤੇ ਚੰਗੀ ਬਰੀਡ ਬਣਾਈ ਹੈ ਤੇ ਮੇਲੇ ਦੇ ਵਿੱਚ ਦਿਖ ਵੀ ਰਹੀ ਹੈ ਬਾਈਆਂ ਨੂੰ, ਸਿਰੇ ਦੀ ਬਰੀਡ ਬਣਾ ਕੇ ਲੋਕਾਂ ਨੂੰ ਦਿਖਾਈ ਹੈ ਹਨਾ।
ਕੰਮ ਨਾ ਸਾਫ ਕੰਮ ਵਧੀਆ ਲੱਗਦਾ ਆ। ਹਾਂ, ਸਿਰੇ ਦੀ ਬਰੀਡ ਦਾ।
ਤੇ ਬਾਕੀ ਧੰਨਵਾਦ ਕਰਦੇ ਆ ਬਾਬੇ ਦਾ, ਜਿਹੜਾ ਬਾਈ Mandali Sharif ਆਪਣੀਆਂ ਬੱਕਰੀਆਂ ਨਵੇਂ ਸ਼ਹਿਰ ਦਾ। ਤੁਹਾਡਾ ਨੰਬਰ ਕੋਈ
99152 98544, 99152 98544।
ਇੱਕ ਵਾਰ ਹੋਰ ਠੀਕ ਹੈ, ਹੋਰ ਕਿਸੇ ਨੇ ਬਾਈ ਆਪਣਾ ਤਾਂ ਆਹੀ ਹੈ ਨਾ?
ਬੋਲ।
ਇਹ ਮੇਰੇ 94782 23393, 95782 23393।
ਇੱਕ ਵਾਰ ਹੋਰ। ਠੀਕ ਹੈ, ਧੰਨਵਾਦ ਬਾਈ। ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ।
ਧੰਨਵਾਦ, ਧੰਨਵਾਦ।
ਇੱਕ।